ਸਤਿ ਸ਼੍ਰੀ ਅਕਾਲ ਜੀ। ਪੇਸ਼ੈਂਟ ਦਾ ਵੀ ਕੋਈ ਰਿਵਿਊ ਚਾਹੀਦਾ, ਤੁਹਾਡਾ ਕੀ ਰਿਵਿਊ ਹੈ ਇਹਨਾਂ ਲੈਬਾਂ ਬਾਰੇ ਜੀ?
ਹਾਂ, ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਦ ਤੋਂ ਇਹ ਲੈਬ ਖੁੱਲ੍ਹੀ ਹੈ, ਮੈਂ ਉਦੋਂ ਤੋਂ ਹੀ ਇਸ ਲੈਬ ਦੇ ਨਾਲ ਅਟੈਚ ਹਾਂ।
ਹਾਂ।
ਮੈਂ ਜਿਤਨੇ ਵੀ ਆਪਣੇ ਟੈਸਟ ਨੇ ਜਾਂ ਮੇਰੇ ਕਿਸੇ ਰਿਲੇਟਿਵ ਦੇ ਨੇ ਜਾਂ ਮੇਰੇ ਨੀਅਰ ਡੀਅਰ ਦੇ ਹੈਗੇ ਆ, ਮੈਂ ਉਹਨਾਂ ਨੂੰ ਤਜਵੀਜ਼ ਕਰਦਾ ਵੀ ਇਹ ਇਤਨੀ ਵਧੀਆ ਲੈਬ ਐਨ ਜੀ ਓ ਨੇ ਇਤਨੀ ਪਬਲਿਕ ਵਾਸਤੇ, ਸਹੂਲਤ ਵਾਸਤੇ ਚਾਲੂ ਕੀਤੀ ਹੈ।
ਹੂੰ ਹੂੰ ਹੂੰ
ਘੱਟ ਰੇਟਾਂ ਦੇ ਵਿੱਚ ਵਧੀਆ ਟੈਸਟ ਔਰ ਐਕੂਰੇਸੀ ਪੂਰੀ ਵਧੀਆ।
ਹੂੰ
ਐਕੂਰੇਸੀ ਤੋਂ ਮਤਲਬ ਮੈਂ ਇਹ ਇੱਕ ਦਲੀਲ ਨਾਲ ਕਹਿਣਾ ਚਾਹੁੰਦਾ ਵੀ ਜਿਹੜਾ ਡੀਐਮਸੀ ਹਸਪੀਟਲ ਹੈ, ਉਹ ਮੋਸਟਲੀ ਆਪਣੀਆਂ ਰਿਪੋਰਟਾਂ ਆਪ ਹੀ ਕਰਦਾ ਹੈ, ਬਟ ਇਹ ਇੱਕੋ ਇੱਕ ਲੈਬ ਮੈਂ ਇੱਥੇ ਜਾ ਕੇ ਸਬਮਿਟ ਕੀਤੀ ਹੈ ਇਹਨਾਂ ਦੀ ਰਿਪੋਰਟ, ਇਹਨਾਂ ਨੇ ਐਕਸੈਪਟ ਕੀਤੀ ਹੈ।
ਜੀ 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 Very good, very good.
DMC ਆਪਣੀ ਰਿਪੋਰਟ ਦੀ ਥਾਂ ਇਸ ਰਿਪੋਰਟ ਨੂੰ ਮੰਨ ਰਿਹਾ ਹੈ, ਹਾਲਾਂਕਿ ਬਾਜ਼ਾਰ ਦੀ ਕਿਸੇ ਵੀ ਰਿਪੋਰਟ ਨੂੰ ਉਹ ਨਹੀਂ ਮੰਨ ਰਿਹਾ।
Thank you ਜੀ,
ਇਸ ਕਰਕੇ ਮੈਂ ਪੂਰੀ ਦਲੀਲ ਨਾਲ, ਮੈਂ ਆਪ ਪ੍ਰੋਫੈਸ਼ਨਲ ਬੰਦਾ ਹੈਗਾ, ਮੈਂ ਇਸ ਪ੍ਰੋਫੈਸ਼ਨ ਦੇ ਵਿੱਚੋਂ ਰਿਟਾਇਰ ਹੋਇਆ ਹਾਂ। ਮੈਂ ਆਪਣੀ ਨੌਲੇਜ ਦੇ ਮੁਤਾਬਕ ਲੋਕਾਂ ਨੂੰ ਮਤਲਬ ਕਿ ਬੇਨਤੀ ਕਰਦਾ, ਆਪਣੇ ਸਾਰਿਆਂ ਨੂੰ ਕਹਿਣਾ ਵੀ ਵੱਧੋ ਵੱਧ ਇਸ ਸੰਸਥਾ ਦਾ ਫਾਇਦਾ ਉਠਾਇਆ ਜਾਵੇ। ਘੱਟ ਰੇਟਾਂ ਦੇ ਵਿੱਚ ਵਧੀਆ ਟੈਸਟ ਤੁਹਾਨੂੰ ਕਿਤੇ ਨਹੀਂ ਮਿਲ ਸਕਦੇ ਹਨ। ਉਸ ਤੋਂ ਬਿਨਾਂ ਜਿਹੜਾ ਇੱਥੇ ਸਟਾਫ ਹੈ, ਜਦ ਤੋਂ ਇਹ ਮਤਲਬ ਕਿ ਲੈਬ ਖੁੱਲ੍ਹੀ ਹੈ, ਇਹ ਗੁਰਸ਼ਰਨ ਸਿੰਘ ਇੱਥੇ ਮਤਲਬ ਕਿ ਇਹਨਾਂ ਨੇ ਅਪੁਆਇੰਟ ਕੀਤਾ ਸੀਗਾ। ਇਹਦੀ ਡੀਲਿੰਗ ਇੰਨੀ ਵਧੀਆ ਪਬਲਿਕ ਦੇ ਨਾਲ, ਕੱਲੇ ਕੱਲੇ ਬੰਦਿਆਂ ਨੂੰ ਇੱਕ ਕੁਆਲੀਫਾਈਡ doctor ਤੋਂ ਵੱਧ ਇਹ ਲੋਕਾਂ ਨੂੰ ਮਤਲਬ ਕਿ ਸਮਝਾਉਂਦੇ ਹੈ ਵੀ ਇਸ ਟੈਸਟ ਦੇ ਆਹ ਫਾਇਦੇ ਨੇ, ਆਹ ਲਾਭ ਨੇ ਇਹਦਾ, ਆਹ ਤੁਸੀਂ ਕਰਵਾਓ ਤੇ ਸਾਡਾ ਇਹ ਜਿਹੜਾ ਹੈਗਾ ਮਿਸ਼ਨ ਹੈ ਜਿਹੜਾ ਹੈਗਾ, ਇਹ ਤੁਹਾਨੂੰ ਕਾਮਯਾਬੀ ਵੱਲ ਲਿਜਾਊਗਾ। ਤੇ ਮੈਂ ਇਹਨਾਂ ਨੂੰ ਬਹੁਤ ਹੀ ਪਿਆਰ ਪ੍ਰੇਜ਼ ਕਰਦਾ, ਬਹੁਤ ਪਿਆਰ ਕਰਦਾ।
thank you ਜੀ।
ਉਸ ਤੋਂ ਬਾਅਦ ਇਹਨਾਂ ਨੂੰ ਕੰਪਨੀ ਨੇ ਪ੍ਰਮੋਟ ਕੀਤਾ ਔਰ ਇਹਨਾਂ ਦਾ ਕਈ ਲੈਬਾਂ ਦਾ ਸੁਪਰਵਾਈਜ਼ਰ ਬਣਾਇਆ। ਉਸ ਤੋਂ ਬਾਅਦ ਵਾਲਾ ਸਟਾਫ ਵੀ ਜਿਹੜਾ ਹੈਗਾ, ਮੁੰਡਾ ਆਪਣਾ ਰਮਨ ਇੱਥੇ ਭੇਜਿਆ, ਇੰਨਾ ਪੋਲਾਈਟ ਤੇ ਸਵੀਟ ਬੱਚਾ ਹੈਗਾ। ਇਹਨਾਂ ਦਾ ਸਾਰਾ ਸਟਾਫ ਹੀ ਜਿੰਨਾ ਇੱਥੇ ਆਉਂਦਾ, ਸਾਨੂੰ ਮਤਲਬ ਕਿ ਕਦੇ ਮਿਲਦਾ, ਕਿਉਂਕਿ ਮੋਸਟਲੀ ਮੈਂ
ਜਾਣੀ ਵੀ ਇੱਕ ਪਰਿਵਾਰ ਵਾਂਗ ਵਰਕ ਕਰਦੇ ਨੇ ਇਹ।
ਮੈਂ ਕਹਿੰਦਾ ਕੋਈ ਗੱਲ ਕਹਿਣੀ ਨਹੀਂ ਬਣਦਾ ਹੈਗਾ। ਬਾਹਰ ਦੀਆਂ ਜਿਹੜਾ ਗੱਲਾਂ ਪਹਿਲਾਂ ਕਹੀਆਂ ਨੇ ਵੀ ਉਹ ਮਤਲਬ ਤੁਸੀਂ ਕਮਿਸ਼ਨ ਆਪ ਕਹਿ ਚੁੱਕੇ ਹੋ, ਕਮਿਸ਼ਨ ਵਾਲੇ ਜਿਹੜੇ ਬੰਦੇ ਨੇ ਜਾਂ ਹੋਰ ਨੇ, ਉਹ ਤਾਂ ਇੱਕ ਨਾਂ ਦੀਆਂ ਫਰਦਾਂ ਨੇ।
Thank
ਵੈਸੇ ਉਹਨਾਂ ਨੇ ਲਿਖ ਰੱਖਿਆ ਹੈ ਵੀ ਹਾਂ, ਅਸੀਂ ਇਹ ਸੇਵਾ ਲੈ ਬਾਈ ਫਲਾਣਾ ਜੀ, ਢਿਕਾਣਾ ਜੀ, ਬਟ ਇਸ ਨੂੰ ਉਹਨਾਂ ਨੂੰ ਮਾਨਤਾ ਕਿਤੇ ਨਹੀਂ ਹੈਗੀ ਜਿੰਨੀ ਮਾਨਤਾ ਇਸ ਲੈਬ ਨੂੰ ਹੈ। ਇਸ ਕਰਕੇ ਮੈਂ ਆਮ ਪਬਲਿਕ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਇੱਥੋਂ ਦਾ ਬਹੁਤ ਤੋਂ ਬਹੁਤ ਵੱਧ ਤੋਂ ਵੱਧ ਫਾਇਦਾ ਉਠਾਇਆ ਜਾਵੇ।
ਬਹੁਤ ਫਾਇਦਾ ਉਠਾ ਰਹੇ, ਬਹੁਤ ਉਠਾ ਰਹੇ, ਬਹੁਤ ਉਠਾ ਰਹੇ।
ਪ੍ਰਧਾਨ ਜੀ ਸਾਡੇ ਗਵਾਹ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
Thank you ਜੀ, thank you ਪ੍ਰਧਾਨ ਜੀ,
ਆਰਗੇਨਾਈਜੇਸ਼ਨ ਦਾ ਵੀ ਬਹੁਤ ਪ੍ਰਧਾਨ, ਮੈਂ ਐਨ ਜੀ ਦਾ ਬਹੁਤ ਧੰਨਵਾਦ ਹੈ ਵੀ ਜਿਹੜੀ ਇਹ ਆਮ ਗਰੀਬ ਪਬਲਿਕ ਨੂੰ ਇਹ ਸੇਵਾ ਦੇ ਰਿਹਾ ਹੈ।
ਗੁਰੂ ਘਰ ਦਾ
thank you ਪ੍ਰਧਾਨ ਜੀ, thank
ਧੰਨਵਾਦ।
ਗੁਰੂ ਘਰ ਦਾ ਸਪੋਰਟ ਕਰ ਰਿਹਾ ਇਹਨਾਂ ਦੀ।
you ਜੀ।